ਵੀਰੋ, ਆਹ ਜਿਹੜੀ ਮਸ਼ੀਨ ਹੈਗੀ, ਇਹਦੇ ਨਾਲ ਦੀਆਂ ਮਸ਼ੀਨਾਂ ਪਹਿਲਾਂ 4.25-4 ਲੱਖ ਦੀਆਂ ਤੁਹਾਨੂੰ ਪਤਾ ਹੀ ਆ ਵੀ ਆਉਂਦੀਆਂ ਨੇਗੀਆਂ, ਤੇ ਇਹ ਮਸ਼ੀਨ ਆ ਜਿਹੜੀ ਉਦੋਂ ਅੱਧੇ ਰੇਟ ਦੇ ਵਿੱਚ ਤੁਹਾਨੂੰ ਮਿਲੂਗੀ। ਇਸ ਮਸ਼ੀਨ ਦਾ ਕੰਮ ਕੀ ਆ? ਵੈਸੇ ਤਾਂ ਤੁਸੀਂ ਦੇਖ ਹੀ ਲਿਆ ਵੀ ਆਲੂਆਂ ਦੀ ਜਿਹੜੀ ਉੱਪਰਲੀ ਵੇਲ ਹੈਗੀ, ਉਹ ਕੱਟਣ ਦਾ ਕੰਮ ਇਹ ਮਸ਼ੀਨ ਕਰਦੀ ਆ। ਆਮ ਜਿੰਨੇ ਵੀ ਵੀਰ ਹੁਣ ਆਲੂਆਂ ਦੀ ਖੇਤੀ ਕਰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਲੇਬਰ ਦੇ ਨਾਲ ਜਿਹੜਾ ਵੇਲ ਕੱਟਣ ਦਾ ਕੰਮ ਹੁੰਦਾ, ਉਹ ਬਹੁਤ ਜ਼ਿਆਦਾ ਸਮਾਂ ਲੈਂਦਾ ਗਾ ਅਤੇ ਬਹੁਤ ਹੀ ਜ਼ਿਆਦਾ ਮਹਿੰਗਾ ਪੈਂਦਾ ਗਾ। ਇਸ ਮਸ਼ੀਨ ਦੇ ਨਾਲ ਇੱਕ ਤਾਂ ਤੁਹਾਡੇ ਸਮੇਂ ਦੀ ਬਚਤ ਹੋਣੀ ਆ, ਦੂਜੀ ਗੱਲ ਵੇਲ ਬਾਹਰ ਚੱਕ ਕੇ ਸੁੱਟਣ ਦੀ ਲੋੜ ਨਹੀਂ ਹੈਗੀ, ਇਹਨੇ ਵਿੱਚ ਹੀ ਵੇਲ ਨੂੰ ਖਤਮ ਕਰ ਦੇਣਾ, ਜਿਹਦੀ ਬਹੁਤ ਵਧੀਆ ਖਾਦ ਬਣਨੀ ਹੈਗੀ। ਅੱਗੇ ਜੇ ਆਪਾਂ ਗੱਲ ਕਰੀਏ ਇਸ ਮਸ਼ੀਨ ਦੇ ਬਾਰੇ ਵੀ ਜਦੋਂ ਇਹ ਮਸ਼ੀਨ ਦੇ ਨਾਲ ਆਪਾਂ ਵੇਲ ਕੱਟਤੀ, ਉਸ ਤੋਂ ਬਾਅਦ ਵੱਟਾਂ ਨੇਗੀਆਂ ਜਿਹੜੀਆਂ, ਬੈੱਡ ਨੇਗੇ ਆਲੂ ਦੇ, ਉਹ ਚੰਗੀ ਤਰ੍ਹਾਂ ਸੁੱਕ ਜਾਣਗੇ ਤੇ ਆਲੂ ਪੱਟਣ ਦਾ ਜਿਹੜਾ ਕੰਮ ਆ ਤੁਹਾਡਾ ਬਹੁਤ ਸੁਖਾਲਾ ਹੋ ਜਾਊਗਾ, ਬਹੁਤ।